ਹੈਲੋ, ਹਾਂਜੀ ਵੀਰੇ, ਆ ਵੀਡੀਓ ਵੇਖਣ ਵਾਲੇ ਮੇਰੇ ਸਾਰੇ ਵੀਰ ਭਰਾਵਾਂ ਨੂੰ ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਭਰਾਵੋ, ਉੱਤੇ ਵੀ ਤੁਹਾਡੇ ਨਾਲ ਵੀਡੀਓ ਸ਼ੇਅਰ ਕੀਤੀ ਸੀ, ਇੰਨਾ ਇੰਨਾ ਕੁ ਤਾਂ ਝੋਨਾ ਖਰ ਨੰਗਾ ਹੋ ਗਿਆ ਤੇ ਕੱਲ ਸਲਫਰ ਵੀ ਪਾਇਆ ਸੀਗਾ ਤੇ ਕਈ ਕਿਸਾਨ ਵੀਰਾਂ ਨੇ, ਬਾਈਆਂ ਨੇ ਰਾਏ ਦਿੱਤੀ, ਕਹਿੰਦੇ ਵੀ ਐਂ ਕਰਕੇ ਪੱਖੇ ਨਾਲ ਪਾਣੀ ਚੱਕਦੇ ਨਹੀਂ, ਜ਼ਿਆਦੇ ਨੁਕਸਾਨ ਹੋ ਜਾਊਗਾ। ਤਾਂ ਭਰਾਵੋ, ਅੱਜ ਆ ਕਿਸੇ ਭਰਾ ਦਾ ਲਿਆਂਦਾ ਮੰਗ ਕੇ ਪੱਖਾ, ਇਹਦੇ ਨਾਲ ਪਾਣੀ ਚਕਾਈ ਜਾਂਦੇ ਆ। ਅੱਗੇ ਬਾਬੇ ਨਾਨਕ ਮਿਹਰ ਕਰੂਗਾ ਸੱਚੇ ਪਾਤਸ਼ਾਹ। ਦੋਸਤੋ, ਇੱਕ ਗੱਲ ਜ਼ਰੂਰ ਕਹਿਣੀ ਚਾਹੁੰਦੇ ਆ, ਕਈ ਮੇਰੇ ਭਰਾ ਵੀਡੀਓ ਸਾਰੇ ਹੀ ਵੇਖਦੇ ਹੈਗੇ, ਕਿਸਾਨ ਭਰਾ ਵੀ ਹੈ, ਮਜ਼ਦੂਰ ਭਰਾ ਵੀ ਹੈ, ਤੇ ਕੋਈ ਗੁੱਸਾ ਨਾ ਕਰਿਓ। ਮੈਂ ਇੱਕ ਗੱਲ ਕਹਿਣੀ ਚਾਹਣਾ ਬਾਈ ਜੀ, ਜਦੋਂ ਜ਼ਿਮੀਂਦਾਰ ਫਸਲ ਮੰਡੀ 'ਚ ਲੈ ਕੇ ਆਉਂਦਾ ਨਾ, ਉਹਦੀ ਫਸਲ ਐ ਨਾ ਦੇਖਿਆ ਕਰੋ ਵੀ ਇਹਦੇ ਇੰਨੀਆਂ ਟਰਾਲੀਆਂ ਹੋ ਗਈਆਂ ਜਾਂ ਇੰਨੇ ਮਣ ਫਸਲ ਹੋ ਗਈ ਜਾਂ ਸੱਤ ਕਿੱਲੇ ਦੇ ਵਿੱਚੋਂ ਇੰਨੇ ਮਣ ਕਣਕ ਜਾਂ ਝੋਨਾ ਹੋ ਗਿਆ। ਬਾਈ ਜੀ, ਜਦੋਂ ਫਸਲ ਬੀਜ ਦਿੰਦਾ ਨਾ ਤੇ ਮੰਡੀ 'ਚ ਲਿਆਉਣ ਤੀਕ ਉਸ ਜ਼ਿਮੀਂਦਾਰ ਭਰਾ ਨੂੰ ਪੁੱਛ ਕੇ ਦੇਖੋ ਵੀ ਉਹਦੇ ਨਾਲ ਕੀ ਬੀਤਦੀ ਆ। ਤੇ ਆਪਦੇ ਜਵਾਕਾਂ ਨੂੰ ਤਾਂ ਨਹੀਂ ਆਪਾਂ ਵੇਂਹਦੇ, ਸੋਚਦੇ ਵੀ ਡੂੰਘੇ ਪਾਣੀ 'ਚ ਵੜਨਾ ਕਿ ਰਾਤ ਨੂੰ ਪਾਣੀ ਲਾਉਣ ਜਾਣਾ, ਮੋਟਰ 'ਤੇ ਜਾਣਾ, ਪੁੱਤ ਇੱਧਰ ਘਾਹ 'ਚ ਨਾ ਪੈਰ ਮਾਰ ਜਾਂ ਐਂ ਨਾ ਕਰ। ਦੋਸਤੋ, ਉਦੋਂ ਆਪਾਂ ਨੂੰ ਆਪਦੀ ਫਸਲ ਦਿਖਦੀ ਹੁੰਦੀ ਆ। ਕਿਸੇ ਟਾਈਮ ਪੁਰਾਣੀ ਕਹਾਵਤ ਦੇ ਵਿੱਚ ਕਿਸੇ ਜ਼ਿਮੀਂਦਾਰ ਭਰਾ ਨੇ ਪਾਣੀ ਵਾਲੇ ਬੰਨ੍ਹ ਟੁੱਟਿਆ ਪਿਆ ਸੀ ਤੇ ਉਹਦੇ ਵਿੱਚ ਆਪਦਾ ਮੁੰਡਾ ਹੀ ਨੱਪ ਦਿੱਤਾ ਸੀ, ਸੁਣੀ ਆ ਕਹਾਵਤ। ਉਸੇ ਤਰ੍ਹਾਂ ਭਰਾਵੋ, ਜ਼ਿਮੀਂਦਾਰ ਬੰਦਾ ਕੁਛ ਨਹੀਂ ਵੇਂਹਦਾ ਹੁੰਦਾ, ਉਹਨੂੰ ਆਪਦੀ ਫਸਲ ਦਿਖਦੀ ਹੈ ਵੀ ਮੈਂ ਕਿਸੇ ਨਾ ਕਿਸੇ ਤਰੀਕਾ ਆਪਦੀ ਫਸਲ ਬਚਾ ਲਾਂ। ਤਾਂ ਕਰਕੇ ਵੀਰ ਮੇਰਿਓ, ਮੰਡੀ 'ਚ ਆਏ ਜ਼ਿਮੀਂਦਾਰ ਦੇ ਸਿੰਗੀ ਨਾ ਲਾਇਆ ਕਰੋ, ਆਪਦੇ ਹੱਕ ਸੱਚ ਦੀ ਕਮਾਈ ਖਾਓ। ਤੇ ਕਿਉਂਕਿ ਜ਼ਿਮੀਂਦਾਰ ਭਰਾ ਸੱਪਾਂ ਦੀਆਂ ਸਿਰੀਆਂ ਮਿੱਧ ਕੇ ਫਸਲ ਲਿਆਉਂਦਾ। ਤਾਂ ਕਰਕੇ ਭਰਾਵੋ, ਇਹ ਇੱਕ ਦਿਲ 'ਚ ਮਨ 'ਚ ਗੱਲ ਆਈ, ਤੁਹਾਡੇ ਨਾਲ ਸ਼ੇਅਰ ਕਰ ਲਈ। ਗਾਂਹ ਅੱਗੇ ਤੁਹਾਡੀ ਮਰਜ਼ੀ ਆ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ, ਤਾਂ ਕਿ ਇੰਨੇ ਨਾਲ ਵੀਡੀਓ ਬਣਾਉਣ ਵਾਲਾ ਕੋਈ ਵੀ ਬੰਦਾ ਉਹਦਾ ਮਾਣ ਹੌਸਲਾ ਵੱਧ ਜਾਂਦਾ। ਸਾਰਾ ਇੰਨਾ ਗੱਲਾਂ ਕਹਿੰਦਾ ਹੋਇਆ ਤੁਹਾਡਾ ਆਪਣਾ ਸਿੱਧੂ ਬਾਈ ਬਠਿੰਡੇ ਤੋਂ ਸਾਰਿਆਂ ਮੂਹਰੇ ਅਰਦਾਸ ਬੇਨਤੀ ਕਰਦੇ ਆ, ਵਾਹਿਗੁਰੂ ਅੱਗੇ ਵੀ ਸਭ ਨੂੰ ਚੰਦ ਚੜ੍ਹਦੀ ਕਲਾ 'ਚ ਰੱਖੀ, ਸੱਚਾ ਪਾਤਸ਼ਾਹ ਮਿਹਰਾਂ ਕਰੀ, ਲੰਮੀਆਂ ਉਮਰਾਂ ਬਖਸ਼ੀ, ਸਭ ਦੇ ਫਸਲਾਂ 'ਤੇ ਮਿਹਰ ਭਰਿਆ ਹੱਥ ਰੱਖੀ, ਕਿਉਂਕਿ ਇਹ ਫਸਲ ਦੋਸਤੋ ਬਹੁਤ ਲੋਕਾਂ ਨਾਲ ਜੁੜੀ ਹੁੰਦੀ ਹੈ, ਗਰੀਬ ਮਜ਼ਦੂਰ ਬਾਣੀਏ ਸਭ ਨਾਲ ਜੁੜੀ ਹੁੰਦੀ ਹੈ। ਇੰਨੀਆਂ ਗੱਲਾਂ ਕਹਿੰਦਾ ਹੋਇਆ ਦੋਸਤੋ ਤੁਹਾਡੇ ਤੋਂ ਆਗਿਆ ਲੈਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।